ਸਤਿ ਸ੍ਰੀ ਅਕਾਲ ਵੀਰੇ। ਆ ਸਾਡੇ ਪਿੰਡ ਗੁਰਦੁਆਰੇ ਜਲ ਪਿਆਇਆ ਜਾ ਰਿਹਾ ਠੰਡਾ ਮਿੱਠਾ। ਦੇਖੋ, ਛੋਟੇ ਛੋਟੇ ਬੱਚਿਆਂ ਵੱਲੋਂ ਕਿੰਨੀ ਜ਼ਿਆਦਾ ਸੇਵਾ ਕੀਤੀ ਜਾ ਰਹੀ ਆ।
ਕੁਦਰਤ ਕੇ ਸਭ
ਅੱਜ ਗਾਉਣ ਪੀਣਾ ਲੋਕਾਂ ਦਾ ਬੁਰਾ ਹਾਲ।
ਸਭ ਬੰਦੇ।
ਜਲ ਛਕ ਕੇ ਜੀ, ਜਲ ਛਕ ਕੇ ਖਾਲਸਾ ਜੀ।
ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ।
ਜਲ ਛਕ ਕੇ ਵੀਰ ਜੀ, ਜਲ ਛਕ ਕੇ, ਜਲ ਛਕ ਕੇ ਵੀਰ ਜੀ।
ਕੁਦਰਤ ਕੇ ਸਭ ਬੰਦੇ, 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 ਕੁਦਰਤ ਕੇ।
ਮਾੜਾ ਸਾਈਡ ਤੇ ਕਰ ਲਓ ਬੱਚਿਓ, ਚੰਗਾ। ਮਾੜਾ ਸਾਈਡ ਤੇ ਰਿਹਾ।
ਤੁਹਾਨੂੰ ਪਤਾ ਹੈਗਾ ਵੀ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ ਬਈ। ਇਹਨੂੰ ਮੁੱਖ ਰੱਖਦੇ ਹੋਏ ਅੱਜ ਥਾਂ ਥਾਂ ਤੇ ਛਬੀਲਾਂ ਲਾਈਆਂ ਗਈਆਂ ਤੇ ਪਾਣੀ ਪਿਆਉਣਾ ਇੱਕ ਪੁੰਨ ਦਾ ਕੰਮ ਆ। ਇੱਕ ਪੁਰਾਣੇ ਸਮੇਂ ਦੀ ਗੱਲ ਆ ਗਈ, ਜਦੋਂ ਇੱਕ ਜ਼ਿਮੀਂਦਾਰ ਡੰਗਰ ਚਾਰਦਾ ਹੁੰਦਾ ਸੀ, ਉਸ ਟਾਈਮ ਸਰਦਾਰਾਂ ਦਾ ਰਾਜ ਸੀ। ਉਸ ਟਾਈਮ ਵਾਹਣ ਦੇ ਮਾਜਵੇ ਭਰਦੇ ਹੁੰਦੇ ਸੀ ਲੋਕ, ਕਿਸੇ ਦਾ ਆਪਦਾ ਹੱਕ ਨਹੀਂ ਸੀ ਵਾਹਣ ਦੇ ਉੱਤੇ। ਉਦੋਂ ਇੱਕ ਜ਼ਿਮੀਂਦਾਰ ਮੱਝਾਂ ਚਰਾਉਂਦਾ ਸੀ। ਮੱਝਾਂ ਚਰਾਉਂਦੇ ਸਮੇਂ ਜਿਹੜੇ ਪਟਵਾਰੀ ਹੁੰਦੇ ਸੀਗੇ, ਪਟਵਾਰੀ ਲੰਘਿਆ ਜਾਂਦਾ ਸੀਗਾ। ਅੱਜ ਮਈ ਦਾ, ਜੂਨ ਦਾ ਮਹੀਨਾ ਸੀਗਾ ਜਿਵੇਂ ਚੱਲ ਰਿਹਾ, ਉਦੋਂ ਲੋਕਾਂ ਨੂੰ ਤੇਹ ਲੱਗਦੀ, ਪਾਣੀ ਮਿਲਦੇ ਨਹੀਂ ਸੀਗੇ ਜਿਵੇਂ ਹੁਣ ਸਾਧਨ ਆ, ਉਦੋਂ ਥੋੜ੍ਹੇ ਜਿਹੇ ਘੱਟ ਸਾਧਨ ਸੀ। ਜਿਹੜਾ ਜ਼ਿਮੀਂਦਾਰ ਸੀ, ਉਹਦੇ ਕੋਲ ਸਰਾਈ ਸੀਗੀ। ਉਹਨੇ ਜਦੋਂ ਦੇਖਿਆ ਵੀ ਪਟਵਾਰੀ ਮੇਰੇ ਕੰਨੀ ਆਉਂਦਾ ਗਾ ਤੁਰਿਆ, ਉਹਨੂੰ ਪਤਾ ਲੱਗਿਆ ਵੀ ਇਹ ਮੈਥੋਂ ਪਾਣੀ ਮੰਗੂ। ਤਾਂ ਇੱਕ ਜ਼ਿਮੀਂਦਾਰ ਨੇ ਉਹ ਸਰਾਈ ਲੁਕੋਤੀ, ਉਹਦੇ ਵਿੱਚ ਦੱਬਤੀ, ਟਿੱਬੇ ਦੇ ਵਿੱਚ ਦੱਬ ਕੇ ਜਦੋਂ ਪਟਵਾਰੀ ਕੋਲੇ ਆਇਆ ਤਾਂ ਪਟਵਾਰੀ ਨੇ ਉਹ ਤੋਂ ਪਾਣੀ ਮੰਗਿਆ। ਪਟਵਾਰੀ ਨੂੰ ਕਹਿੰਦਾ, ਪਾਣੀ ਤਾਂ ਮੇਰੇ ਲਵੇ ਹੈ ਨਹੀਂ ਗਾ। ਪਟਵਾਰੀ ਨੂੰ ਪਤਾ ਲੱਗ ਗਿਆ ਵੀ ਇਹਨੇ ਸਰਾਈ ਇੱਥੇ ਲੁਕੋਈ ਹੈਗੀ। ਉਹਨੇ ਪਾਣੀ ਕੱਢ ਕੇ ਪਟਵਾਰੀ ਨੇ ਪੀ ਲਿਆ। ਜ਼ਿਮੀਂਦਾਰ ਨੇ ਉਹਦੇ ਥਾਪੜਾ ਮਾਰਿਆ ਪਟਵਾਰੀ ਦੇ। ਤਾਂ ਪਟਵਾਰੀ ਨੇ ਬਦਲਾ ਲੈਣ ਲਈ ਉਹਦੇ ਨਾਂ 100 ਕਿੱਲਾ ਵਾਹਣ ਦਾ ਕਰਤਾ ਉਹ ਪਿੰਡ ਦਾ, ਵੀ ਜੱਟ ਮਾਜਵਾ ਭਰਦਾ ਹੀ ਮਰ ਜੂ, ਵੀ ਇਹ ਤੋਂ ਕਿਹੜਾ ਮਾਜਵਾ ਭਰਿਆ ਜਾਣਾ ਗਾ। ਪਰ ਜ਼ਿਮੀਂਦਾਰ ਨੇ ਔਖਾ ਸੌਖਾ ਹੋ ਕੇ ਉਹ ਮਾਜਵਾ ਭਰਤਾ, ਜਿਵੇਂ ਮਰਜ਼ੀ ਕੁਛ ਵਾਹਣ ਵੇਚਤਾ ਜਾਂ ਜਿੰਨੀ ਕੁ ਉਹਦੀ ਪਹੁੰਚ ਹੋਈ। ਉਹਨੇ ਮਾਜਵਾ ਭਰਨ ਤੋਂ ਬਾਅਦ ਜਦੋਂ ਉਹਦੇ ਨਾਂ ਵਾਹਣ ਚੜ੍ਹ ਗਿਆ ਤਾਂ ਉਹਨੇ ਫਸਲ ਹੋਣ ਲੱਗ ਗਈ, ਉਹਨੂੰ ਐਸ਼ ਦੇ ਦਿਨ ਲੰਘਣ ਲੱਗ ਗਏ। ਤਾਂ ਐਸ਼ ਦੇ ਦਿਨ ਲੰਘਣ ਲੱਗ ਗਏ ਤਾਂ ਪਟਵਾਰੀ ਨੇ ਉਹਨੂੰ ਗਲਤ ਤਰੀਕੇ ਨਾਲ ਉਹਦੇ ਨਾਂ ਵਾਹਣ ਚਾੜ੍ਹਿਆ ਸੀਗਾ ਵੀ ਇਹ ਜ਼ਿਮੀਂਦਾਰ ਮਾਜਵਾ ਭਰਦੇ ਹੀ ਮਰ ਜੂਗਾ। ਤਾਂ ਵੀ ਉਹਨੂੰ ਪਾਣੀ ਦਾ ਪੁੰਨ ਲੱਗਿਆ ਜ਼ਿਮੀਂਦਾਰ ਨੂੰ, ਭਾਵੇਂ ਉਹਨੇ ਗਲਤ ਢੰਗ ਨਾਲ ਪਿਆਇਆ, ਜਿਵੇਂ ਮਰਜ਼ੀ। ਜਦੋਂ ਆਪਾਂ ਭੁੱਖੇ ਨੂੰ ਪਾਣੀ ਚੀਜ਼ ਦਿੰਨੇ ਆ, ਪਾਣੀ ਦਾ ਪੁੰਨ ਐਡਾ ਵੱਡਾ ਵੀ ਉਹ ਪੂਰੀ ਐਸ਼ ਦੇ ਵਿੱਚ ਰਹਿਣ ਲੱਗ ਗਿਆ। ਵੀ ਇਹ ਪਤਾ ਨਹੀਂ ਵੀ ਰੱਬ ਕਿਹੜੇ ਰੰਗ ਦੇ ਵਿੱਚ ਤੁਹਾਨੂੰ ਆ ਕੇ ਮਿਲਦਾ, ਵੀ ਤੁਸੀਂ ਵੱਧ ਤੋਂ ਵੱਧ ਸੇਵਾ ਕਰੋ ਬਾਈ, ਜਿਹੜਾ ਕਿ ਤੁਹਾਡਾ ਜੀਵਨ ਸਫਲ ਰਹੇ। ਇਹ ਗੱਲਬਾਤ ਸੀਗੀ ਬਾਈ, ਇੱਕ ਜ਼ਿਮੀਂਦਾਰ ਦਾ ਜੀਵਨ ਇੱਕ ਪਟਵਾਰੀ ਨੇ ਬਦਲਿਆ ਰੱਬ ਦੇ ਰੂਪ ਵਿੱਚ ਆ ਕੇ, ਜੋ ਕਿ ਜੋ ਉਹਨੇ ਪਾਣੀ ਪਿਆਇਆ ਜ਼ਿਮੀਂਦਾਰ ਨੇ ਉਹ ਪਟਵਾਰੀ ਨੂੰ, ਉਹ ਢੰਗ ਅਲੱਗਾ ਹੋ ਸਕਦਾ। ਇਹ ਗੱਲ ਸੀ ਬਈ, ਧੰਨਵਾਦ।